ਕਿ SHO ਨਾਲ ਤਕਰਾਰ ਹੋ ਗਿਆ?
ਨਹੀਂ, ਮੈਂ ਤਾਂ ਕੀ ਬਦਲਣਾ ਉਹਨਾਂ ਨੂੰ, ਨਾ ਮੈਂ ਬਦਲਣਾ ਚਾਹੁੰਦਾ ਉਹਨਾਂ ਨੂੰ। ਅਸਲ ਦੇ ਵਿੱਚ ਗੱਲ ਇਹ ਹੋਈ ਵੀ ਕੱਲ ਮੁੱਖ ਮੰਤਰੀ ਸਰ ਭਗਵੰਤ ਸਿੰਘ ਮਾਨ ਸਾਹਿਬ ਉਹ ਇੱਥੇ ਸਾਡੇ ਚਮਕੌਰ ਸਾਹਿਬ ਨਤਮਸਤਕ ਹੋਣ ਵਾਸਤੇ ਆਏ। ਜਦੋਂ ਹਾਂਜੀ, ਜਦੋਂ ਇਲਾਕੇ ਦੇ ਵਿੱਚ, ਕਿਸੇ ਵੀ ਇਲਾਕੇ ਦੇ ਵਿੱਚ, ਪੰਜਾਬ ਦੇ ਵਿੱਚ ਨਾ, ਜਦੋਂ ਮੁੱਖ ਮੰਤਰੀ ਵਰਗੀ ਫਿਗਰ ਆਉਂਦੀ ਹੈ, ਉਦੋਂ ਇਲਾਕੇ ਦੇ ਜਿਹੜੇ ਮਸਲੇ ਹੁੰਦੇ ਆ, ਜਿਹੜੇ ਇਲਾਕੇ ਦੇ ਲੋਕ ਹੁੰਦੇ ਆ, ਉਹਨਾਂ ਨੂੰ ਇੱਕ ਆਸ ਹੁੰਦੀ ਆ ਵੀ ਅਸੀਂ ਆਪਣੀ ਗੱਲ ਵਿਚੋਲਿਆਂ ਨੂੰ ਸਾਈਡ ਤੇ ਕਰਕੇ ਸਿੱਧੇ ਮੁੱਖ ਮੰਤਰੀ ਸਾਹਿਬ ਤੱਕ ਪਹੁੰਚਦੀ ਕਰਦੀ ਹੈ।
ਤੁਹਾਡੀ ਤਾਂ ਮੀਟਿੰਗ ਹੋਈ ਹੈ ਉਹਨਾਂ ਨਾਲ? ਹਾਂ ਹੂੰ
ਸਾਨੂੰ ਜਦੋਂ ਪਤਾ ਲੱਗਿਆ, ਸਾਡੇ 'ਚ ਵੀ ਆਸ ਆਈ, ਕਿਉਂਕਿ ਅਸੀਂ ਪਿਛਲੇ ਦੋ ਢਾਈ ਮਹੀਨੇ ਤੋਂ ਮੁੱਖ ਮੰਤਰੀ ਸਾਹਿਬ ਤੋਂ ਟਾਈਮ ਲੈਣ ਦੀ ਕੋਸ਼ਿਸ਼ ਕਰ ਰਹੇ ਤੇ ਸਾਨੂੰ ਟਾਈਮ ਨਹੀਂ ਸੀ ਮਿਲ ਰਿਹਾ।
ਹੂੰ
ਜਦੋਂ ਇੰਨਾ ਪਤਾ ਲੱਗਿਆ ਵੀ ਉਰੇ ਆਉਣਾ, ਵੀ ਘਰ 'ਚ ਆਉਣਾ, ਅਸੀਂ ਕਿਹਾ ਵੀ ਸ਼ੁਕਰ ਆ ਮਹਾਰਾਜ ਦਾ, ਕਿਉਂਕਿ ਇੱਕ ਦਿਨ ਪਹਿਲਾਂ ਅਸੀਂ ਦਿੱਲੀ ਜਾ ਕੇ ਆਏ ਸੀ, ਸੈਂਟਰ ਦੇ ਵਜ਼ੀਰ ਨੂੰ ਮਿਲ ਕੇ ਆਏ ਸੀਗੇ।
ਹੂੰ
ਸੋ ਅਸੀਂ ਉੱਥੇ ਜਾ ਕੇ ਆਪਣੀ ਪ੍ਰੈਜੈਂਟੇਸ਼ਨ ਲੈ ਗਏ ਨਾਲ।
ਹੂੰ
ਇਲਾਕੇ ਦਾ ਮੁੱਦਾ ਸੀ, ਪਰਸਨਲ ਹੈ ਨਹੀਂ।
ਹੂੰ
ਅਸੀਂ ਕੋਈ ਆਪਣੀ ਫੈਕਟਰੀ ਨੂੰ, ਕਿਸੇ ਕੰਪਨੀ ਨੂੰ ਕੋਈ ਲਾਇਸੈਂਸ ਨਹੀਂ ਦਵਾਉਣਾ, ਕੋਈ ਕੁਝ ਨਹੀਂ ਦਵਾਉਣਾ।
ਹੂੰ
ਅਸੀਂ ਤਾਂ ਜਿਹੜਾ ਸਾਡਾ ਜਿਸ ਵਾਤਾਵਰਨ ਦੀ ਤੁਸੀਂ ਹੁਣ ਤਾਰੀਫ ਕਰਕੇ ਹਟੇ ਆ, ਅਸੀਂ ਇਸੇ ਵਾਤਾਵਰਨ ਨੂੰ ਬਚਾਉਣ ਬਾਰੇ ਸਾਡੀ ਮੰਗ ਸੀਗੀ।
ਹੂੰ
ਸਾਡੇ ਉਰੇ ਇੱਕ ਰੁਚੀਰਾ ਪੇਪਰ ਮਿਲ ਆ ਜਿਹੜੀ ਉਹ ਪ੍ਰਪੋਜ਼ਡ ਹੋਈ ਵੀ ਹੈ, ਇਲਾਕਾ ਉਹਦਾ ਵਿਰੋਧ ਕਰ ਰਿਹਾ।
ਹੂੰ ਹੂੰ
ਇਲਾਕੇ ਦੀ ਉਹੀ ਡਿਮਾਂਡ ਸੀਗੀ। ਉਹ ਪ੍ਰੈਜੈਂਟੇਸ਼ਨ ਦੇ ਵਿੱਚ ਲਗਭਗ ਬਹੱਤਰ ਪੰਚਾਇਤਾਂ ਨੇ ਆਪਣੀਆਂ ਸਟੈਂਪਾਂ ਲਾ ਕੇ ਉਹਨੂੰ ਤਸਦੀਕ ਕੀਤਾ ਹੋਇਆ ਤਾਂ ਨਾਲ ਪਹਿਲਾਂ ਮਤੇ ਵੀ ਪਾ ਕੇ ਦਿੱਤੇ ਗਏ ਜਦੋਂ ਪਬਲਿਕ ਹੀਅਰਿੰਗ ਹੋਈ ਪੰਚਾਇਤਾਂ ਵੱਲੋਂ।
ਹੂੰ
ਹੁਣ ਉਹ ਦਰਖਾਸਤ ਵੀ ਪੂਰੇ ਇਲਾਕੇ ਦੇ ਵੱਲੋਂ ਸੀਗੀ ਜੀ ਉਹ।
ਜੀ
ਉਹੀ ਅਸੀਂ ਪ੍ਰੈਜੈਂਟੇਸ਼ਨ ਮੁੱਖ ਮੰਤਰੀ ਸਾਹਿਬ ਨੂੰ ਦੇਣੀ ਸੀਗੀ।
ਹੂੰ
ਹੁਣ ਜਿਹੜਾ ਉਹ ਅਮਲਾ ਫੈਲਾ ਹੁੰਦਾ, ਦੇ ਧੱਕਾ, ਉਧਰ ਧੱਕਾ, ਉਹ ਧੱਕਾ, ਉਹ ਧੱਕਾ, ਉਹ ਸਾਨੂੰ ਇਦਾਂ ਕਰਦੇ ਸੀਗੇ।
ਹੂੰ
ਅਸੀਂ ਉੱਥੇ ਅਫਸਰ ਨਾਲ ਗੱਲ ਕਰਦੇ ਸੀ, ਅਸੀਂ ਕਿਹਾ ਵੀ ਤੁਸੀਂ ਵੀ ਅਸੀਂ ਜਿੰਦਾਬਾਦ ਮੁਰਦਾਬਾਦ ਵਾਲੇ ਹੈ ਨਹੀਂ ਨਾ, ਜੇ ਤਾਂ ਸਾਤੋਂ ਫੜ ਲਿਆ ਜੋ ਸਾਡਾ ਡਾਕੂਮੈਂਟ ਨੇ ਵੀ ਤਾਂ ਵੀ ਧੰਨਵਾਦ, ਜੇ ਨਹੀਂ ਫੜਨਗੇ, ਉਹ ਜਵਾਬ ਦੇ ਦੇਣਗੇ, ਅਸੀਂ ਸਾਈਡ ਤੇ ਹੋ ਕੇ ਖੜ ਜਾਣਾ ਵੀ ਕੋਈ ਗੱਲ ਨਹੀਂ ਹੈ, ਵੀ ਸਾਡੇ ਪੰਜਾਬ ਦਾ ਮੁੱਖ ਮੰਤਰੀ ਆ।
ਹੂੰ ਹੂੰ ਹੂੰ
ਔਰ ਸਭ ਤੋਂ ਵੱਡੀ ਗੱਲ ਆ ਵੀ ਹੈੱਡ ਆਫ the state ਹੈ, ਕਸਟੋਡੀਅਨ ਨੇ।
ਹੈੱਡ ਆਫ the state ਹੈ।
ਉਹ ਆਪ ਕਹਿੰਦੇ ਨੇ ਵੀ ਮੈਂ ਕਸਟੋਡੀਅਨ ਹਾਂ ਸਾਢੇ ਤਿੰਨ ਕਰੋੜ ਲੋਕਾਂ ਦਾ।
ਹੂੰ
ਤੇ ਦੂਸਰੀ ਗੱਲ ਸਭ ਤੋਂ ਬੜੀ, ਉਹ ਕਹਿੰਦੇ ਸੀ ਵੀ ਮੈਂ ਆਮ ਲੋਕਾਂ ਦਾ ਮੁੱਖ ਮੰਤਰੀ ਹਾਂ।
ਹੂੰ
ਪਹਿਲਾਂ ਤਾਂ ਚੱਲੀ ਆਉਂਦੀ ਸੀ ਰਜਵਾੜਾ ਸ਼ਾਹੀ, ਰਵਾਇਤੀ ਪਾਰਟੀ ਦਾ ਹਿਸਾਬ ਕਿਤਾਬ ਤਾਂ ਇਹ ਤਾਂ ਸਾਡੇ ਆਮ ਘਰਾਂ ਦੇ ਮੁੱਖ ਮੰਤਰੀ ਤੇ ਇਹ ਤਾਂ ਇਹਨਾਂ ਨੇ ਤਾਂ ਕਿਹਾ ਵੀ ਪਿੰਡਾਂ 'ਚ ਚੱਲੂਗੀ ਸਰਕਾਰ, ਤੇ ਉੱਥੇ ਫਿਰ ਪਿੰਡ ਵਾਲੇ ਨੂੰ ਧੱਕੇ ਤਾਂ ਵੱਜੇ।
ਹੂੰ ਹੂੰ
ਚਲੋ ਫਿਰ ਉੱਥੇ ਗੱਲ ਚੱਲਦੀ ਸੀ, ਉਹ SHO ਮੇਰੇ ਪਿੱਛੇ ਖੜਾ ਸੀ, ਉਹ ਕਹਿੰਦਾ ਵੀ ਚਮਕੌਰ ਸਾਹਿਬ ਦਾ ਨਹੀਂ ਕੋਈ ਭਰੋਸਾ, ਚਮਕੌਰ ਸਾਹਿਬ ਤਾਂ ਕੋਈ ਯਕੀਨ ਨਹੀਂ ਕਰ ਸਕਦਾ, ਵੀ ਚਮਕੌਰ ਸਾਹਿਬ ਦਾ ਭਰੋਸਾ ਨਹੀਂ ਹੈਗਾ।
ਕਿਸ ਗੱਲ ਦਾ ਭਰੋਸਾ ਨਹੀਂ ਚਮਕੌਰ ਦਾ?
ਪਤਾ ਨਹੀਂ ਜੀ, ਉਹ ਤਾਂ ਉਹੀ ਜਾਣੇ ਵੀ ਉਹ ਕਿਉਂ ਕਹਿੰਦਾ ਸੀ ਇਦਾਂ।
ਹੂੰ।
ਇਹ ਡਿਊਟੀ ਦੀ ਗੱਲ ਆ।
ਹੂੰ
ਪਹਿਲਾਂ ਜਦੋਂ ਅਸੀਂ ਡਿਊਟੀ ਦੇ ਵਿੱਚ ਤੇ ਜਦੋਂ ਮੈਂ ਇੱਕ ਉਹਨਾਂ ਤੋਂ ਸੀਨੀਅਰ ਅਫਸਰ ਸਾਹਿਬਾਨ ਨੂੰ ਕਹਿ ਰਿਹਾ ਸੀ, ਮੈਂ ਤੁਸੀਂ ਭਰੋਸਾ ਕਰੋ ਵੀ ਅਸੀਂ ਕੋਈ ਵੀ ਇੱਥੇ ਮਾਹੌਲ ਖਰਾਬ ਕਰਨ ਵਾਸਤੇ ਨਹੀਂ ਆਏ, ਨਾ ਸਾਡੀ ਕੋਈ ਪੋਲੀਟੀਕਲੀ ਮਾਈਲੇਜ ਲੈਣ ਦੀ ਉਹ ਆ, ਵੀ ਨਾ ਅਸੀਂ ਕਿਸੇ ਪਾਰਟੀ ਪੱਧਰ ਤੇ ਆਏ ਹੋਏ ਆ। ਇਹ ਸ਼੍ਰੀ ਚਮਕੌਰ ਸਾਹਿਬ ਮੋਰਚਾ ਦੀ ਟੀਮ ਹੈ ਔਰ ਅਸੀਂ ਤਾਂ ਸਿਰਫ ਆਪਣੇ ਜਿਹੜੇ ਸਾਡੇ ਇਤਰਾਜ਼ ਨੇ ਲਿਖਤੀ ਨੇ, ਅਸੀਂ ਉਹ ਸੀਐਮ ਸਾਹਿਬ ਨੂੰ ਦੇਣਾ, ਉਹਨਾਂ ਨੂੰ ਪ੍ਰੈਜੈਂਟੇਸ਼ਨ ਦੇ ਦੇਣੀ ਹੈ, ਦੋ ਮਿੰਟ ਸਾਨੂੰ ਚਾਹੀਦੇ ਆ, ਉਹ ਉਹਨਾਂ ਨੂੰ ਕੰਸੀਡਰ ਕਰ ਲੈਣਗੇ, ਚੰਗੀ ਗੱਲ, ਨਹੀਂ ਰੱਦੀ 'ਚ ਸਿੱਟ ਦਿਓ।
ਹੂੰ ਹੂੰ। ਬਿਲਕੁਲ।
ਆਫਟਰ ਆਲ ਸਾਡੀ ਬੇਨਤੀ ਕਰਨ ਦਾ ਅਧਿਕਾਰ ਤਾਂ ਇਲਾਕੇ ਦਾ ਹੈਗਾ ਜੀ। ਉਹ ਬੇਨਤੀ ਪੱਤਰ ਲੈ ਕੇ ਗਏ ਹੋਏ ਤੇ ਜੀ, ਉੱਥੇ ਉਹ ਬੋਲੇ। ਜਦੋਂ ਬਾਅਦ ਚ ਸਾਨੂੰ ਫਿਰ ਧੱਕੇ ਮਾਰਨ ਲੱਗੇ, ਪਹਿਲਾਂ ਸਾਡੇ ਉਹਨਾਂ ਨੇ ਜੁਝਾਰ ਸਿੰਘ ਜੀ ਗਦਰਾਮ ਤੋਂ ਨੇ, ਲਖਵੀਰ ਸਿੰਘ ਲੱਖੀ ਹਾਫਿਜ਼ਾਬਾਦ ਤੋਂ ਨੇ, ਪਹਿਲਾਂ ਸਾਨੂੰ ਬੜੀ ਸਕੀਮ ਦੇ ਨਾਲ ਉਹਨੇ ਕਿਹਾ ਵੀ ਇੱਧਰ ਖਾਲਸਾ ਸਕੂਲ ਦੇ ਵਿੱਚ ਵੀ ਇੱਧਰ ਮਿਲਦੇ ਆ ਚੀਫ ਸੈਕਟਰੀ ਸਾਹਿਬ ਨਾਲ। ਉਧਰੋਂ ਉਹਨੂੰ ਬੜਿਆ, ਮੈਂ ਕਿਹਾ ਮੈਂ ਨਹੀਂ ਜਾਂਦਾ, ਕਿਉਂਕਿ ਮੈਨੂੰ ਪਤਾ ਇਹਨਾਂ ਦੀ ਚਾਲਾਂ ਦਾ ਵੀ ਇੱਦਾਂ ਕਰਕੇ ਨਾ ਇਹ ਸਾਈਡ ਸੱਜੇ ਖੱਬੇ ਕਰਦੇ। ਇਹਨਾਂ ਨੇ ਸਾਡੇ ਉਹ ਦੋ ਬੰਦੇ ਨੂੰ ਕੁੰਡਾ ਲਾਤਾ ਜੀ ਬਾਹਰੋਂ। ਉੱਥੇ ਅੰਦਰ ਬੱਚੇ ਰੋਕੇ ਹੋਏ ਤੇ ਸਕੂਲ ਨੂੰ ਛੁੱਟੀ ਹੋਈ ਵੀ ਉਹ ਬੱਚੇ ਬੈਠੇ ਆ ਉੱਥੇ, ਹੋਰ ਜਿਹੜੀਆਂ ਜਥੇਬੰਦੀਆਂ ਜਾਂ ਹੋਰ ਜਿਹੜਾ ਵੀ ਕੋਈ ਬੰਦਾ ਮਿਲਣ ਆਇਆ ਤਾਂ ਸਾਰੇ ਉੱਥੇ ਡਿਟੇਨ ਕੀਤੇ ਹੋਏ ਸੀਗੇ। ਇੱਕ ਡਿਕਟੇਟਰਸ਼ਿਪ ਟਾਈਪ ਚੱਲ ਰਿਹਾ ਸੀ ਉੱਥੇ। ਚਲੋ ਅਸੀਂ ਕਿਹਾ ਵੀ ਨਹੀਂ, ਅਸੀਂ ਨਹੀਂ ਵੀ ਅਸੀਂ ਨਹੀਂ ਖੜਨਾ। ਕਹਿੰਦਾ ਨਹੀਂ, ਸਾਈਡ ਤੇ ਹੋ ਜਿੱਦਾਂ। ਮੈਂ ਕਿਹਾ ਜੀ ਉਹ ਗੁਲਦਸਤਾ ਦੇਣ ਵਾਸਤੇ ਬੰਦੇ ਖੜੇ ਆ, ਉਹ ਵੀ ਸਾਡੇ ਚਮਕੌਰ ਸਾਹਿਬ ਦੇ ਨੁਮਾਇੰਦੇ ਆ। ਹਾਂ ਠੀਕ ਆ ਵੀ ਉਹ ਆਮ ਆਦਮੀ ਪਾਰਟੀ ਦੇ ਵਰਕਰ ਨੇ, ਠੀਕ ਆ। ਮੈਂ ਸਾਡੇ ਕੋਲ ਵੀ ਫਾਈਲ ਆ, ਸਾਡੇ ਕੋਲ ਕੋਈ ਬੰਬ ਤਾਂ ਹੈ ਨਹੀਂ। ਜੋ ਉਹਨਾਂ ਨੇ ਗੁਲਦਸਤਾ ਫੜਾਉਣਾ, ਅਸੀਂ ਫਾਈਲ ਫੜਾ ਦੇਣੀ ਆ। ਉਹਨਾਂ ਨੇ ਜੀ ਨੂੰ ਕਹਿਣਾ, ਅਸੀਂ ਹਲਕੇ ਦੀ ਮੰਗ ਦੇ ਦੇਣੀ ਹੈ, ਵੀ ਹੋਰ ਤਾਂ ਕੋਈ ਗੱਲ ਨਹੀਂ ਹੈਗੀ। ਬਾਕੀ ਮੈਂ ਕਿਹਾ ਉਹਨਾਂ ਦੀ ਮਰਜ਼ੀ ਹੋਊਗੀ, ਜਿਵੇਂ ਕਰਨਾ ਹੋਵੇ ਕਰ ਲੈਣਗੇ। ਚਲੋ ਕਰਦੇ ਕਰਾਉਂਦੇ ਕਦੇ ਕਿਧਰੇ ਪਾਸੇ ਕਿਧਰੇ ਕਿਧਰੇ ਪਾਸੇ, ਫਿਰ ਸਾਨੂੰ ਜਦ ਧੱਕਾ ਜਿਹਾ ਮਾਰਨ ਲੱਗਿਆ, ਫਿਰ ਉੱਥੇ ਗੱਲ ਹੋਈ। ਫਿਰ ਕਹਿੰਦਾ ਵੀ ਨਹੀਂ ਜਿੱਦਾਂ, ਫਿਰ ਮੈਂ ਉਹਨੂੰ ਉੱਥੇ ਕਿਹਾ ਵੀ ਜੇ ਵੀ ਤੂੰ ਪਹਿਲਾਂ ਵੀ ਚਮਕੌਰ ਸਾਹਿਬ ਨੂੰ ਮਾੜਾ ਬੋਲਦਾ ਸੀਗਾ, ਵੀ ਜੇ ਤੈਨੂੰ ਚਮਕੌਰ ਸਾਹਿਬ ਮਾੜਾ ਲੱਗਦਾ ਵੀ ਛੱਡ ਕੇ ਚਲਾ ਜਾ ਇੱਥੋਂ। ਦੇਖੋ ਇੰਸਪੈਕਟਰ ਰੈਂਕ ਦੀ ਪੰਜਾਬ ਦੇ ਵਿੱਚ ਕਮੀ ਨਹੀਂ ਹੈ। ਤੁਸੀਂ ਜਿਸ ਜਗ੍ਹਾ ਤੇ SHO ਲੱਗੇ ਹੋਏ ਆ, ਤੁਹਾਡੀ ਡਿਊਟੀ ਆ, you are the government servant ਆ, ਤੁਸੀਂ ਸਰਕਾਰੀ ਨੌਕਰ ਆ, ਤੁਸੀਂ ਸਾਡੇ ਲੋਕਾਂ ਵਾਸਤੇ, ਸਾਨੂੰ ਧੱਕੇ ਮਾਰਨ ਵਾਸਤੇ ਨਹੀਂ ਹੈਗੇ ਤੁਸੀਂ। ਤੁਸੀਂ ਸਾਡੀ ਸੁਰੱਖਿਆ ਦੇ ਵਿੱਚ ਤਾਇਨਾਤ ਲੋਕ ਆ, ਔਰ ਜਿਹੜੀ ਤੁਹਾਨੂੰ ਤਨਖਾਹ ਵੀ ਮਿਲਦੀ ਹੈ ਉਹ ਵੀ ਪੰਜਾਬ ਦੇ ਸਰਕਾਰੀ ਖਜ਼ਾਨੇ ਦੇ ਵਿੱਚੋਂ ਮਿਲਦੀ ਆ। ਤਾਂ ਮੈਂ ਉਹਨਾਂ ਨੂੰ ਉੱਥੇ ਕਿਹਾ ਵੀ ਜੇ ਤੁਹਾਨੂੰ ਇਹ ਬੁਰਾ ਲੱਗਦਾ ਵੀ ਜਾਓ, ਛੱਡ ਜਾਓ, ਚਮਕੌਰ ਸਾਹਿਬ ਬਦਲੀ ਕਰਾਓ, ਵੀ ਇਹ ਚਮਕੌਰ ਸਾਹਿਬ ਇਲਾਕਾ ਵਧੀਆ ਨਹੀਂ ਹੈਗਾ, ਮੈਨੂੰ ਕੋਈ ਹੋਰ ਇਲਾਕਾ ਦਿਓ ਜਿਹੜਾ ਸ਼ਾਨਦਾਰ ਹੋਵੇ। ਆਹ ਗੱਲ ਕਹੀ ਸੀ ਉਹਨਾਂ ਨੇ।
ਮੁੱਖ ਮੰਤਰੀ ਨਾਲ ਮੀਟਿੰਗ ਹੋਈ?
ਹਾਂਜੀ ਹੋਈ।
ਗੱਲਬਾਤ ਹੋਈ?
ਬਹੁਤ ਵਧੀਆ।
ਪੇਪਰ ਮਿਲ ਨੂੰ ਰਿਗਾਰਡਿੰਗ ਕੀ ਮੁੱਖ ਮੰਤਰੀ ਸਾਹਿਬ ਨਾਲ ਤਰਕ ਹੋਏ ਤੁਹਾਡੇ?
ਹਾਂਜੀ, ਉਹਨਾਂ ਨੂੰ ਦੱਸਿਆ, ਉਹਨਾਂ ਨੇ ਇਹ ਜਦੋਂ ਗੱਲ ਦੱਸੀ, ਉਹਨਾਂ ਨੇ ਆਪ ਵੀ ਕਿਹਾ ਮੁੱਖ ਮੰਤਰੀ ਸਾਹਿਬ ਨੇ, ਉਹ ਕਹਿੰਦੇ ਵੀ ਪੇਪਰ ਮਿਲ ਤਾਂ ਪਾਣੀ ਬਹੁਤ ਖਰਾਬ ਕਰਦੀ ਆ, ਵੀ ਮੈਨੂੰ ਪਤਾ ਵੀ ਇਹਦਾ ਪੋਲਿਊਸ਼ਨ ਬਹੁਤ ਆ। ਫਿਰ ਉਹਨੂੰ ਪੁੱਛਿਆ ਵੀ ਇਹ ਮਿਲ ਕੌਣ ਲਾਉਣ ਲੱਗਿਆ ਹੋਇਆ? ਫਿਰ ਅਸੀਂ ਦੱਸਿਆ ਉਹਨਾਂ ਨੂੰ ਉੱਥੇ ਵੀ ਇਹ ਗੁਰਜੀਤ ਰਾਣੇ ਦੇ ਰਿਸ਼ਤੇਦਾਰ ਨੇ, ਵੀ ਉਹਨਾਂ ਦੀ ਮਿੱਲ ਹੈ ਜੀ। ਫਿਰ ਐਮਐਲਏ ਸਾਹਿਬ ਸੀਗੇ ਉੱਥੇ ਸਾਡੇ ਚਮਕੌਰ ਸਾਹਿਬ ਤੋਂ, ਉਹਨਾਂ ਨੇ ਦੱਸਿਆ ਵੀ ਇਹ ਇਹ ਸਾਬਕਾ ਮੁੱਖ ਮੰਤਰੀ ਚਰਨ ਸਿੰਘ ਚੰਨੀ ਦੀ ਦੇਣ ਹੈ ਜੀ, ਵੀ ਇੱਦਾਂ ਉਹਨਾਂ ਨੇ ਦੱਸਿਆ। ਫਿਰ ਜ਼ਮੀਨ ਬਾਰੇ ਪੁੱਛਿਆ ਸੀ ਕਿ ਸੱਤ ਵਜੇ ਰਜਿਸਟਰੀ ਹੋਈ ਹੈ ਜੀ ਇੱਥੇ, ਵੀ ਇਹ ਸਾਡੇ ਨਾਲ ਧੱਕਾ ਹੀ ਹੋ ਰਿਹਾ, ਵੀ ਤੁਸੀਂ।